ਅੱਜ ਆਪਾਂ ਵੇਖਾਂਗੇ ਭਾਈ ਅਮਰਤਪਾਲ ਸਿੰਘ ਉਹਦਾ ਜਿਹੜਾ ਵਕੀਲ ਹੈ ਉਹ ਦੱਸਦਾ ਪਿਆ ਕਿ ਪੇजेस ਦੱਸਦਾ ਪਿਆ ਕਿ ਕਿੰਨੇ ਲਾਵਾ ਨਾਲ ਉਹ ਬਾਹਰ ਆ ਸਕਦਾ ਔਰ ਉਹ ਕਦੋਂ ਸੋ ਚੁੱਕੇਗਾ ਇਹ ਆਪਾਂ ਜਾਣਾਂਗੇ ਅੱਜ ਦੀ ਵੀਡੀਓ ਇਥੇ ਵੀਡੀਓ ਕਰਨੇ ਸਟਾਰਟ ਦੇ ਜਥੇਬੰਦੀ ਅਮਰਿਤਪਾਲ ਸਿੰਘ ਨੇ ਪਿਛਲੇ ਦਿਨੀ ਖਰੂਰ ਸਾਹਿਬ ਤੋਂ ਮੈਂਬਰ ਪਾਰਲੀਮੈਂਟ ਦੀ ਇਲੈਕਸ਼ਨ ਲੜੀ ਤਾਂ ਹਰੇਕ ਦੀਆਂ ਨਜ਼ਰਾਂ ਉਸੇ ਉੱਪਰ ਹੈ ਕਿ ਕਦੋਂ ਉਹ ਹਲਫ ਲੈਣਗੇ ਕਿਉਂਕਿ ਪਿਛਲੇ ਦਿਨੀ ਸੈਸ਼ਨ ਜਿਹੜਾ ਚੱਲਿਆ ਉਸ ਦੇ ਵਿੱਚ ਹਲਫ ਨਹੀਂ ਲਈ ਗਈ ਤਾਂ ਕੀ ਕਰ ਰਹੇ ਨੇ ਇਸ ਦੇ ਪਿੱਛੇ ਔਰ ਸ਼ੁਰੂਆਤ ਕਿੱਥੋਂ ਹੋਈ ਔਰ ਹੁਣ ਕਿਵੇਂ-ਕਿਵੇਂ ਸਟੈਪ ਬਾਈ ਸਟੈਪ ਅੱਗੇ ਪੂਰਾ ਮਾਮਲਾ ਵਧੇਗਾ ਸਾਡੇ ਨਾਲ ਵਾਰਿਸ ਪੰਜਾਬ ਜਥੇਬੰਦੀ ਦੇ ਵਕੀਲ ਵੀ ਨੇ ਔਰ ਪੂਰੇ ਜਿਹੜੇ ਅੰਮ੍ਰਿਤਪਾਲ ਸਿੰਘ ਦੇ ਸਾਥੀ ਨੇ ਸਾਰਿਆਂ ਦੇ ਨਾਲ ਜਿਹੜਾ ਡੀਲ ਹੈ ਇਹੀ ਕਰਦੇ ਨੇ ਸਿਮਰਜੀਤ ਸਿੰਘ ਸਿਮਰਜੀਤ ਸਿੰਘ ਜੀ ਕਿਵੇਂ ਪੂਰਾ ਮਾਮਲਾ ਹੁਣ ਕਿੱਥੋਂ ਤੱਕ ਪਹੁੰਚਦਾ ਕਿਉਂਕਿ ਇਲੈਕਸ਼ਨਸ ਹੋ ਗਏ ਆ तकरीबन ਕਈ ਲੱਖ ਵੋਟਾਂ ਤੋਂ ਜਿਹੜੀ ਜਿੱਤ ਵੀ ਹਾਸਲ ਕਰ ਲਈ ਸੋ ਹਲਫ ਲੈਂਡ ਦੇ ਲਈ ਹੁਣ ਕਿਹੜੀ ਪ੍ਰਕਿਰਿਆ ਜਿਹੜੀ ਪੂਰੀ ਕਰਨੀ ਪੈਣੀ ਦੇਖੋ ਪਹਿਲੇ ਤਾਂ ਮੈਂ ਕਲੀਅਰ ਕਰਨਾ ਚਾਹੁੰਦਾ ਕਿ ਮੈਂ ਵਾਰਿਸ ਪੰਜਾਬ ਦਾ ਲਾਇਡ ਨਹੀਂ ਹੈਗਾ ਮੈਂ ਗਰੋਜ਼ਲੇ ਨੂੰ ਕਲਸੀ ਸਾਹਿਬ ਨੂੰ ਕੁਝ ਹੋਰ ਬੰਦਿਆਂ ਨੂੰ ਇਨਕਲੂਡਿੰਗ ਅਮਰਿਤਪਾਲ ਉਹਨਾਂ ਦੇ ਵੀ ਮੈਂ ਕੀ ਕੇਸ ਅਪੀਅਰ ਹੋਇਆ ਹੈਗਾ ਸੋ ਐਸਚ ਅਫੀਸ਼ੀਅਲ ਲਾਇਡਨੀ ਮੈਂਨ ਦੀ ਜਿਤਬੰਦੀਤਾ ਹੈਗਾ ਤੇ ਜਿਹੜੀ ਹਲਫ ਨਾਮੇ ਦੀ ਗੱਲ ਹੈ ਉਹਦੇ ਵਿੱਚ ਇਹ ਹੈਗਾ ਕਿ ਐਸ ਪਰ ਪ੍ਰੋਵੀਜ਼ਨ 60 ਡੇਸ ਦਾ ਟਾਈਮ ਹੁੰਦਾ ਹੈ ਹਰ ਮੈਂਬਰ ਨੂੰ ਉਤਕਰਾਂਦਾ ਜਦੋਂ ਸਮ ਹਾਉ ਰੀਜ਼ਨ ਇਹ ਜੇਲ੍ਹ ਸੈਠੇ ਨੇ ਡਿਬਰਗਰ ਇਹਨਾਂ ਨੇ ਚਾਰ ਜੂਨ ਤੋਂ ਬਾਅਦ ਆਬਦੇ ਜੇਲ ਸੁਪਰਡੈਂਟ ਨੂੰ ਚਿੱਠੀ ਲਿਖ ਦਿੱਤੀ ਹੈ ਕਿ ਜੋ ਵੀ ਡਿਊ ਪ੍ਰोसीजर ਹੈ ਉਹਨੂੰ ਕੰਪਲੀਟ ਕੀਤਾ ਜਾਵੇ ਫਾਰ ਉਹ ਸਰਮਨੀ ਸੁਪਰਡੈਂਟ ਜੇਲ ਡਿਪਰੂਗੜ ਨੇ ਉਹ ਲੈਟਰ ਫਾਰਵਰਡ ਕਰ ਦਿੱਤੀ ਹੈ ਟੂ ਡੀਐਮ ਅੰਮ੍ਰਿਤਸਰ ਕਿਉਂਕਿ ਉਸੇ ਡਿਸਟ੍ਰਿਕਟ ਰਜਿਸਟ੍ਰੇਟ ਨੇ ਐਨਐਸਐਲ ਆਇਆ ਹੈ ਉਹੀ ਉਹਦਾ ਆਥਰ ਹੈਗਾ ਐਨਐਸਐ ਦਾ ਕਾਨੂੰਨ ਦੇ ਵਿੱਚ ਪ੍ਰੋਵੀਜ਼ਨ ਹੈਗੀ ਹੈ ਕਿ ਤੁਸੀਂ ਜਿਹੜੀ ਐ ਐਨਐਸਏ ਦੇ ਵਿੱਚ ਬੰਦਿਆਂ ਨੂੰ ਸਮ ਗਰਾਉਂਡਸ ਤੇ ਟੈਂਪਰੇਰੀ ਰਿਲੀਜ਼ ਕਰ ਸਕਦੇ ਹੋ ਜਿਵੇਂ ਪਿਛਲੇ ਸਾਲ ਇਹਨਾਂ ਨੇ ਕਲਵਨ ਸਿੰਘ ਰੌਂਕੇ ਹੈਗਾ ਡਿਟੇਨਿਊ ਉਹਦੇ ਚਾਚੇ ਦੀ ਮੌਤ ਹੋ ਗਈ ਸੀ ਉਹਨੂੰ ਰਿਲੀਜ਼ ਕੀਤਾ ਸੋ ਫਾਰ ਆਥ ਸਰਮਨੀਏ ਅਮਰਤਪਾਲ ਸਿੰਘ ਨੂੰ ਰਿਲੀਜ਼ ਕਰ ਸਕਦੇ ਨੇ ਤੇ ਇਹ ਹੁਣ ਸਾਨੂੰ ਸਮਝ ਨਹੀਂ ਆਇਆ ਕਿ ਐਨੇ ਦਿਨ ਹੋ ਗਏ ਨੇ ਉਹ ਲੈਟਰ ਆਈ ਨੂੰ ਡੀਐਮ ਕੋਲ ਨਾ ਤਾਂ ਡੀਐਮ ਨੇ ਅਜੇ ਕਲੀਅਰ ਕੀਤਾ ਕਿ ਸੌ ਕਿਉਂ ਨਹੀਂ ਛਕਾਰੇ ਨਹੀਂ ਜਿਹੜਾ ਸਪੀਕਰ ਹੈਗਾ ਪਾਰਲੀਮੈਂਟ ਲੋਕ ਸਭਾ ਦਾ ਓਨ ਯ ਵੀ ਜ ਤੱਕ ਇਸ ਕਿਸਮ ਦਾ ਕੋਈ ਅਫੀਸ਼ੀਅਲ ਕਮਿਊਨੀਕੇਸ਼ਨ ਨਹੀਂ ਕੀਤਾ ਹੈਗਾ ਜੇਲ ਨੂੰ ਔਰ ਡੀਐਮ ਨੂੰ ਕਿ ਤੁਸੀਂ ਇਸ ਕਿਸਮ ਦਾ ਫੈਸਿਲੀਟੇਟ ਕਿਉਂ ਨਹੀਂ ਕਰ ਰਹੇ ਨਹੀਂ ਇਹ ਇਸ਼ੂ ਪਾਰਲੀਮੈਂਟ ਦੇ ਵਿੱਚ ਜਿਹੜੇ ਰੈਸਟ ਆਫ ਅਦਰ 542 ਮੈਂਬਰ ਨੇ ਉਹਨਾਂ ਨੇ ਕਿਸੇ ਨੇ ਇਸ ਤੱਕ ਪਾਰਲੀਮੈਂਟ ਦੇ ਵਿੱਚ ਚਾਹੇ ਬਾਹਰ ਇਸ਼ੂ ਟੇਕ ਅਪ ਨਹੀਂ ਕੀਤਾ ਹੈਗਾ ਕਿ ਜਿਹੜਾ ਸਾਡਾ ਬ੍ਰਦਰ ਪਾਰਲੀਮੈਂਟ ਮੈਂਬਰ ਹੈ ਉਤਨੇ ਡਿਸਕ੍ਰਿਮੀਨੇਸ਼ਨ ਕਿਉਂ ਹੈਗਾ ਤੇ ਇਹ ਲੋਕ ਸਾਡੀ ਸਮਝ ਤੋਂ ਬਾਹਰ ਹੈ ਕਿ ਕਿਉਂ ਆਵਾਜ਼ ਨਹੀਂ ਉਠਾ ਰਹੇ ਤੇ ਦੂਸਰੀ ਤਰਫ ਕਿਵੇਂ ਤੁਸੀਂ ਇਹ ਸਭ ਚੀਜ਼ਾਂ ਨੂੰ ਦੇਖਦੇ ਹੋ ਕਿਉਂਕਿ ਇੱਕ ਪਾਸੇ ਜਥੇਬੰਦੀ ਹੈ ਤੇ ਦੂਸਰੇ ਪਾਸੇ ਹੁਣ ਇਹ ਵੀ ਚਰਚਾ ਹੈ ਕਿਉਂਕਿ ਵੱਖ-ਵੱਖ ਜ਼ਿਲ੍ਹਿਆਂ ਤੋਂ ਜਿਹੜੇ ਹੁਣ ਇਲੈਕਸ਼ਨ ਹੋਣੇ ਨੇ ਬਾਈ ਇਲੈਕਸ਼ਨ ਉਹਦੇ ਵਿੱਚ ਉਮੀਦਵਾਰ ਵੀ ਖੜੇ ਹੋ ਰਹੇ ਨੇ ਦਾਵੇਦਾਰ ਬਣ ਰਹੇ ਨੇ ਖਾਸ ਕਰਕੇ ਅਮਰਿਤਪਾਲ ਔਰ ਦੂਸਰੇ ਪਾਸੇ ਫਿਰੋਜ਼ਪੁਰ ਤੋਂ ਜਿਹੜੇ ਉਮੀਦਵਾਰ ਜਿੱਤੇ ਨੇ ਅ ਉਹਨਾਂ ਦੇ ਕਰਕੇ ਹੀ ਸਾਰਾ ਕੁਝ ਹੋ ਰਿਹਾ ਹੈ ਕਿਉਂਕਿ ਕਿਤਨਾ ਕਿਤੇ ਲੋਕਾਂ ਦੇ ਮਨਾਂ ਦੇ ਵਿੱਚ ਇਹ ਵੀ ਹੈ ਵੀ ਸਿੱਖ ਪੰਥ ਦੇ ਜਿਹੜੇ ਲੋਕ ਨੇ ਜਾਂ ਕਹਿ ਲਈਏ ਵੀ ਸਿੱਖ ਧਰਮ ਨੂੰ ਉੱਚਾ ਚੁੱਕ ਰਹੇ ਨੇ ਕਿਸੇ ਤਰੀਕੇ ਨਾ ਛੇਰੋ ਦੂਰ ਕਰ ਰਹੇ ਨੇ ਫਿਰ ਅੰਮ੍ਰਿਤਪਾਲ ਸਿੰਘ ਹੋ ਗਿਆ ਸਰਬਜੀਤ ਸਿੰਘ ਖਾਲਸਾ ਹੋ ਗਿਆ ਉਹਨਾਂ ਚੀਜ਼ਾਂ ਕਰਕੇ ਕਿਤਨਾ ਕਿਤੇ ਲੋਕਾਂ ਚਰਚਾ ਹੈ ਵੀ ਅੱ비 ਜਿਹੜੀ ਪਹਿਲਾਂ ਇੱਕ ਲਹਿਰ ਸੀ ਸ਼੍ਰੋਮਣੀ ਅਕਾਲੀ ਦਲ ਬਾਅਦ ਵਿੱਚ ਪਾਰਟੀ ਬਣੀ ਹੁਣ ਉਸੇ ਤਰੀਕੇ ਦੇ ਨਾਲ ਹੀ ਵਾਰਿਸ ਪੰਜਾਬ ਦੀ ਜਿਹੜੀ ਇੱਕ ਲਹਿਰ ਹੈ ਹੁਣ ਅੱਗੇ ਜਾ ਕੇ ਪਾਰਟੀ ਵੀ ਬਣ ਸਕਦੀ ਉਸ ਸੀਨ ਉਹ ਦਜਰੀ ਵਾਰਿਸ ਪੰਜਾਬ ਦੀ ਜਥੇਬੰਦੀ ਹੈ ਉਹ ਡਿਸਾਈਡ ਕਰ ਸਕਦੇ ਨੇ ਫਿਲਹਾਲ ਤਾਂ ਵਾਰਿਸ ਪੰਜਾਬ ਇੱਕ ਰਜਿਸਟਰਡ ਸੁਸਾਇਟੀ ਹੈ ਗਿਆ ਜਿਹਨੂੰ ਰਜਿਸਟਰ ਕੋਆਪਰੇਟਿਵ ਸੁਸਾਇਟیز ਐਕਟ ਮੁਤਾਬਕ ਚਲਾਉਂਦਾ ਹੈ ਜਿਹੜੀ ਰਾਜਨੀਤਿਕ ਜਥੇਬੰਦੀ ਹੁੰਦੀ ਹੈ ਉਹਦੀ ਰਜਿਸਟ੍ਰੇਸ਼ਨ ਕਰਦਾ ਹੈ ਇਲੈਕਸ਼ਨ ਕਮਿਸ਼ਨ ਉਹ ਪੰਜਾਬ ਦਾ ਜਿਹੜਾ ਉਹਨਾਂ ਦਾ ਹੈਗਾ ਸੀਈਓ ਬੋਲਦੇ ਨੇ ਜਿਹੜਾ ਚੀਫ ਇਲੈਕਸ਼ਨ ਆਫੀਸਰ ਪੰਜਾਬ ਹੈ ਉਹ ਕਰਟੇਰੀਆ ਹੈਗਾ ਰਜਿਸਟਰ ਕਰਾ ਸਕਦੇ ਨੇ ਜੀ ਕੋਈ ਬੰਦਾ ਵੀ ਕਰਾ ਸਕਦਾ ਹੈ ਤੇ ਦੂਸਰੀ ਤਰਫ ਜੇਕਰ ਗੱਲ ਲੈ ਲਈ ਵੀ ਐਨਐਸ ਜਿਹੜਾ ਲਗਾਇਆ ਗਿਆ ਉਹਦੇ ਵਿੱਚ ਖਾਸ ਤੌਰ ਦੇ ਉੱਪਰ ਭੂਮਿਕਾ ਕਿ ਦੀ ਮੁਖਰੀ ਹੈ ਕੇਂਦਰ ਦੀ ਜਾਂ ਪੰਜਾਬ ਦੀ ਕਿਉਂਕਿ ਪਿਛਲੇ ਦਿਨਿਆਂ ਦੇ ਵਿੱਚ ਤੁਸੀਂ ਵੀ ਦੇਖਿਆ ਹੋਊਗਾ ਚਰਚਾ ਦਾ ਵਿਸ਼ਾ ਬਣਿਆ ਰਿਹਾ ਹਰੇਕ ਵੋਟਾਂ ਦੇ ਵਿੱਚ ਵੀ ਕਿਹਾ ਗਿਆ ਵੀ ਇਹ ਸਾਰਾ ਕੁਝ ਕੇਂਦਰ ਨੇ ਕੀਤਾ ਹੈ ਪੰਜਾਬ ਦਾ ਇਸ ਵਿੱਚ ਕੋਈ ਦੋਸ਼ ਨਹੀਂ ਸੀਗਾ ਨਾ ਪੰਜਾਬ ਨੇ ਲੈ ਤੇ ਅਹਿਮ ਭੂਮਿਕਾ ਕਿ ਦੀ ਔਰ ਸਟਾਰਟਅਪ ਕਿੱਥੋਂ ਹੁੰਦਾ ਹੈ ਦੇਖੋ ਮੇਰੀ ਨਜ਼ਰ 'ਚ ਤੇ ਇਸ ਕੇਸ 'ਚ ਸਾਰਿਆਂ ਦੀ ਭੂਮਿਕਾ ਹੈ ਸੈਂਟਰ ਮਤਲਬ ਸਟੇਟ ਗਵਰਨਮੈਂਟ ਨੇ ਲਾਇਆ ਹੈ ਉਹਨੂੰ ਅਪਰੂਵ ਸੈਂਟਰ ਗਵਰਨਮੈਂਟ ਨੇ ਕੀਤਾ ਹੈ ਫਿਰ ਉਸ ਤੋਂ ਬਾਅਦ ਜਿਹੜਾ ਐਡਵਾਈਜ਼ਰੀ ਬੋਰਡ ਹੈ ਬੜਾ ਬਾਇਸਡ ਹੈ ਐਡਵਾਈਜ਼ਰੀ ਬੋਰਡ ਨੂੰ ਪਤਾ ਹੈ ਕਿ ਐਨਐਸਏ ਇੱਕ ਸਾਲ ਲਈ ਹੁੰਦੀ ਹੈ ਦੂਜੇ ਸਾਲ ਅਸੀਂ ਨਹੀਂ ਲਾ ਸਕਦੇ ਉਹਨਾਂ ਨੇ ਉਰ ਤੇ ਕੋਈ ਕੁਐਸਚਨਿੰਗ ਨਹੀਂ ਕੀਤੀ ਹੈਗੀ ਫਲਿੰਸੀ ਗਰਾਉਂਡਸ ਨੇ ਐਡਵਾਈਜ਼ਰੀ ਬੋਰਡ ਦਾ ਜੱਜ ਲਾਇਆ ਹੈ ਇੱਕ ਯੂਪੀ ਦਾ ਮੁਸਲਮਾਨ ਰਿਟਾਇਰਡ ਜੱਜ ਹੈ ਜਿਹੜਾ ਕੇਜਰੀਵਾਲ ਦਾ ক্লোਜ਼ ਹੈਗਾ ਉਹ ਉਹੀ ਕੁਝ ਕਰੂਗਾ ਜੋ ਕੇਜਰੀਵਾਲ ਕਹੂਗਾ ਐਵੇਂ ਜੇ ਇਕ ਜਦੋਂ ਤੁਹਾਡੀ ਸਿਆਸਤਨ ਤੁਹਾਨੂੰ ਸਨਪ ਕਰਨਾ ਚਾਹੁੰਦਾ ਹੈ ਕੋਰਟਸ ਤੇ ਲੋਕਾਂ ਨੂੰ ٹرسٹ ਹੁੰਦਾ ਹੈ ਕਿ ਕੋਰਟਸ ਤੁਹਾਡੇ ਵਿੱਚ ਆਣ ਗਿਆ ਹੈ ਤੁਹਾਡੀ ਗੱਲ ਸੁਣਨ ਗਿਆ ਹੈ ਤੇ ਐਨਐਸਏ 12 ਮਹੀਨੇ دیا ਉਹ ਖਤਮ ਵੀ ਹੋ ਚੁੱਕੀ ਹੈ 18 ਮਾਰਚ ਦੀ ਤੇ ਸਾਡੀ ਜਿਹੜੀ ਐਨਐਸਏ ਨੂੰ ਕੁਐਸ਼ ਕਰਨ ਦੀ ਰਿਟ ਹੈ ਉਹ ਅਜੇ ਵੀ 21 ਜੁਲਾਈ ਡੇਟ ਪਾਈ ਹੋਈ ਹੈ ਹੋਰ ਮੌਕਰੀ ਕੀ ਹੁੰਦੀ ਹੈ ਇਹ ਸਾਰੇ ਕੁਝ ਸਾਰਾ ਸਿਸਟਮ ਜਿਹੜਾ ਹੈ ਉਹ ਬਾਇਸਡ ਹੈਗਾ ਮੈਂ ਤੇ ਕਹਾਂਗਾ ਤੁਸੀਂ ਤੁਸੀਂ ਅਗਲਾ ਸਟੈਪ ਕੀ ਲੈ ਰਹੇ ਹੋ ਹਾਈ ਕੋਰਟ ਜਾ ਰਹੇ ਹੋ ਦੁਬਾਰਾ ਨਵੀਂ ਐਨਐਸਐ ਨੂੰ ਲੈ ਕੇ ਚੈਲੰਜ ਕਰੋਗੇ ਜਾਂ ਸੁਪਰੀਮ ਕੋਰਟ ਪਹੁੰਚ ਕਰੋ। ਦੇਖੋ ਜਿੱਦੀ ਨਵੀਂ 1 ਸਾਲ ਦੀ ਐਨਐਸਐ ਸੀਓ ਮਾਰਚ 2024 ਚ ਇਹਨਾਂ ਨੇ ਲਾਤੀ ਸੀ। ਹੁਣ ਉਹਦਾ ਜਿਹੜਾ ਐਡਵਾਈਜ਼ਰੀ ਬੋਰਡ ਨੇ ਸੈਕਿੰਡ ਕਿਉਂਕਿ ਤਿੰਨ ਤਿੰਨ ਮਹੀਨੇ ਬਾਅਦ ਰਿਵਿਊ ਕਰਨਾ ਹੁੰਦਾ ਐਡਵਾਈਜ਼ਰੀ ਬੋਰਡ ਨੇ ਉਹਨਾਂ ਨੇ ਫਿਰ ਐਕਸਟੈਂਡ ਕਰ ਦਿੱਤਾ ਹੈ। ਈਜਡ ਨਹੀਂ ਹੁਣ ਐਡਵਾਈਜ਼ਰੀ ਬੋਰਡ ਵਾਲੇ ਨੇ ਨਾ ਤਾਂ ਜੇਲ੍ਹ ਚ ਜਾਂਦੇ ਨੇ ਅੱਜਕੱਲ ਵੀ ਸੀਰਾਈ ਹੀ ਜੋ ਸਰਕਾਰ ਕਹਿੰਦੀ ਹੈ ਉਹੀ ਲਿਖ ਕੇ ਪਾ ਦਿੰਦੇ ਨੇ। ਨਾ ਤੂੰ ਆਪ ਦਾ ਮਾਈਂਡ ਅਪਲਾਈ ਕਰ ਰਿਹਾ ਕਿਉਂਕਿ ਉਹ ਸਪੈਸ਼ਲ ਜਿਹੜੇ ਮੈਂਬਰਸ ਨੇ ਜਿਹੜਾ ਜੱਜ ਆ ਉਹ ਪੇਡ ਹੈਗਾ ਆ ਪਾਰਟੀ ਦਾ ਤੇ ਉੱਥੇ ਤੁਸੀਂ ਜਸਟਿਸ ਦੀ ਕਨਸੈਪਟ ਕਿਵੇਂ ਸੋਚ ਸਕਦੇ ਹੋ ਕਰਨਗੇ ਕਿਉਂਕਿ ਆਮਦੀ ਪਾਰਟੀ ਲਗਾਤਾਰ ਹੀ ਤੁਸੀਂ ਸੁਣਿਆ ਹੋਊਗਾ ਪਿਛਲੇ ਦਿਨ ਇਲੈਕਸ਼ਨਸ ਵੀ ਕਹਿੰਦੇ ਆ ਫਿਰ ਚਾਹੇ ਹਰਜੋਤ ਬੈਂਸ ਹੋਣ ਜਾਂ ਮੁੱਖ ਮੰਤਰੀ ਪੰਜਾਬ ਹੋਣ ਸਿੱਧੇ ਤੌਰ ਦੇ ਉੱਪਰ ਉਹਨਾਂ ਨੇ ਕਹਿਣਾ ਕਿ ਸਾਡਾ ਇਹਦੇ ਵਿੱਚ ਕੋਈ ਦੋਸ਼ ਨਹੀਂ ਨਾ ਸੀ ਐਨਐਸ ਸੇ ਲਾਈ ਹੈ ਇਹ ਸਾਰਾ ਸੈਂਟਰ ਸਰਕਾਰ ਨੇ ਕੀਤਾ ਔਰ ਉਸੇ ਥਰੂ ਇਹ ਸਾਰਾ ਕੰਮ ਚੱਲ ਰਿਹਾ ਫਿਰ ਕਿਉਂ ਉਹਨਾਂ ਦੇ ਕਿਉਂ ਛੁੱਟੀ ਜਾ ਰਹੀ ਹੈ ਇਹ ਸਾਰਾ ਕੁਝ ਦੇਖੋ ਬੋਲਤਾ ਉਹ ਸੱਚ ਰੇ ਨਹੀਂ ਕਿ ਉਹਨਾਂ ਨੇ ਕੁਝ ਨਹੀਂ ਕੀਤਾ ਤੁਸੀਂ ਦੇਖੋ ਕਿ ਜਦੋਂ ਜਿਹੜਾ ਹੈਗਾ ਭਗਵੰਤ ਚੀਫ ਮਿਨਿਸਟਰ ਜਦੋਂ ਇਹ ਮਾਰਚ ਦੀ 2-3 ਤਰੀਕ ਨੂੰ ਦਿੱਲੀ ਜਾਂਦਾ ਹੈ ਹੋਮ ਮਿਨਿਸਟਰ ਅਮਿਤ ਸ਼ਾਹ ਕੋਲੇ ਉਹ ਕਹਿੰਦਾ ਸੀ ਮੈਨੂੰ ਪੁਲਿਸ ਦੀਆਂ ਐਨੀਆਂ ਟੁਕੜੀਆਂ ਚਾਹੀਦੀਆਂ ਨੇ ਉਹ ਇਹਦੇ ਸ਼ਾਮ ਨੂੰ ਘਰ ਆਉਣ ਤੋਂ ਪਹਿਲੇ ਦੇ ਦਿੰਦੇ ਨੇ ਦੀ ਲਾਇਟ ਸੈਂਟਰ ਨੇ ਆ ਪਰ ਇਹ ਇਹ ਨਹੀਂ ਗੱਲ ਕਹਿੰਦੇ ਵੀ ਸਾਡੇ ਤੌਣ ਤੇ ਪਿਸਤੌਲ ਰੱਖ ਕੇ ਈਡੀ ਦਾ ਸੱਟ ਕੋਲ ਲਵਾਈ ਗਈ ਹੈ ਉਹ ਲਾਉਣ ਵਾਲੀ ਪੰਜਾਬ ਸਰਕਾਰ ਹੈ ਲਵਾਈ ਸੈਂਟਰ ਨੇ ਆ ਇਹ ਗੱਲ ਸੱਚੀ ਹੈ ਇੰਨੀ ਕੁ ਗੱਲ ਹੈ ਕਨਸੀ ਮਤਲਬ ਇਹ ਗੱਲ ਕਹਿ ਨਹੀਂ ਕਹਿਣ ਦੀ ਜ਼ਰਤ ਨਹੀਂ ਕਰ ਰਹੇ ਸੋ ਹੁਣ ਅਗਲੇਰੀ ਕਾਰਵਾਈ ਕਿਹੜੀ ਹੈ ਕਿਵੇਂ ਇਹ ਸਾਰਾ ਕੁਝ ਚੱਲੇਗਾ ਸੋ ਹਲਫਲੇ ਤੱਕ ਨਹੀਂ ਲਈ ਗਈ ਸੋ ਕਿਤੇ ਨਾ ਕਿਤੇ ਐਨਐਸਏ ਨੂੰ ਚੈਲੰਜ ਤੁਸੀਂ ਦਸਤਰੀਬ ਹਾਈ ਕੋਰਟ ਤੋਂ ਕੀਤਾ ਜਾਣਾ ਸੋ ਕਿਵੇਂ ਇਹ ਸਾਰਾ ਕੁਝ ਹੁਣ ਹੋਵੇਗਾ ਬਾਹਰ ਕਿਦਾਂ ਆਉਣਗੇ ਜਾਂ ਐਕਸਟੈਂਡ ਹੋ ਸਕਦਾ ਅਗਲੇ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਤੇ ਸਭਾ ਰਾਂ ਲਈ ਚਾਰ ਤਰੀਕੇ ਨੇ ਚਾਹੇ ਤੇ ਪੰਜਾਬ ਦੀ ਸਰਕਾਰ ਕਹਦੀ ਕਿ ਅਸੀਂ ਐਨਐਸਸੀ ਨੂੰ ਵਿਦਡਰਾ ਕਰ ਲਿਆ ਅਸੀਂ ਨੂੰ ਨਹੀਂ ਕੈਰੀ ਆਨ ਕਰਾਂਗੇ ਖਤਮ ਹੋ ਜਾਂਦੀ ਹੈ ਦੂਸਰਾ ਤਰੀਕਾ ਹੈ ਸੈਂਟਰ ਗਵਰਨਮੈਂਟ ਜਿਹੜੀ ਹੁਣ ਐਕਸਟੈਂਸ਼ਨ ਹੈ ਦਿਨ ਮਹੀਨੇ ਦੀ ਉਹਨੂੰ ਅਪਰੂਵ ਨਾ ਕਰੇ ਸੈਂਟਰ ਕੋਲੇ ਵੀ ਪਾਵਰ ਹੈ ਤੀਸਰਾ ਹੈਗਾ ਜਿਹੜਾ ਐਡਵਾਈਸਰੀ ਬੋਰਡ ਹੈ ਉਹ ਥੋੜੀ ਬਹੁਤੀ ਉਹਨਾਂ ਚ ਅਨਖ ਹੁੰਦੀ ਇਨਸਾਫ ਦੀ ਗੱਲ ਹੁੰਦੀ ਤਾਂ ਇਹਨੂੰ ਜਿਹੜਾ ਸੈਕੰਡ ਰਾਉਂਡ ਹੈ ਉਹਨੂੰ 18 ਜੂਨ ਨੂੰ ਐਕਸਟੈਂਡ ਨਾ ਕਰਦੇ ਚੌਥਾ ਫਿਰ ਸਾਡ ਕੋ ਹਲੇਗਾ ਅਦਾਲਤਾਂ ਦਾ ਅਸੀਂ ਪਹਿਲਾ ਜਿਹੜਾ ਪਹਿਲੇ ਸਾਲ ਤੇ ਜਿਹੜੀ ਐਨਐਸਐਸਸੀ ਉਹ ਵੀ ਚੈਲੰਜ ਕੀਤੀ ਹੈ ਉੱਚ ਤੇ ਸਾਡਾ ਬਹੁਤ ਬेटर ਐਕਸਪੀਰੀਅੰਸ ਹੈ ਕਿ ਕੋਰਟਸ ਨੇ ਸਾਨੂੰ ਸੁਨਿਆ ਹੀ ਨਹੀਂ ਜਿਸ ਕੇਸ ਦੀ 12 ਮਹੀਨੇ ਦੇ ਵਿੱਚ ਮਿਆਦ ਖਤਮ ਹੋ ਜਣੀ ਸੀ ਜੇ ਤੁਸੀਂ 12 ਮਹੀਨੇ ਚ ਉਸ ਕੇਸ ਨੂੰ ਸੁਨਿਆ ਹੀ ਨਹੀਂ ਹੋਰ ਇਸ ਤੋਂ ਵੱਡੀ ਮੋਕਰੀ ਆਫ ਫਲੌਕੀ ਹੋ ਸਕਦੀ ਹੈ ਦੀ ਜੀ ਕੁਛ ਹੈਗਾ ਤਾਂ ਆਪਣ ਜਿਹੜੀ ਹਾਈ ਕੋਰਟਸ ਦੁਆਰਾ ਜਿਹੜੀ ਨਵੀਂ ਐਨਐਸਏ ਲੱਗੀ ਹੈ ਮਾਰਚ ਵਿੱਚ ਉਹਨੂੰ ਚੈਲੰਜ ਕੀਤਾ ਜਾ ਸਕਦਾ ਹੈ ਜਵਿੰਦਰ ਨੇ ਜ਼ਿਕਰ ਕੀਤਾ ਵੀ ਤੁਹਾਨੂੰ ਲੰਮਾ ਤਜਰਬਾ ਵੀ ਹੈਗਾ ਐਨਐਸਏ ਨੂੰ ਲੈ ਕੇ ਸੋ ਕਿਹੜੀਆਂ-ਕਿਹੜੀਆਂ ਖਾਸ ਜਿਹੜੇ ਉਹਦੇ ਵਿੱਚ ਪਹਿਲੂ ਦਿੱਤੇ ਗਏ ਸੀ ਵੀ ਇਹਨਾਂ ਕਰਕੇ ਸੀਐਨਐਸ ਲਗਾਈ ਫਿਰ ਚਾਹੇ ਅਮਰਪਾਲ ਸਿੰਘ ਹੋਣ ਜਾਂ ਬਾਕੀ ਜਿਹੜੇ 9 ਸਾਥੀ ਜੇਲ੍ਹ ਚ ਬੰਦ ਹੋਣੇ ਕਿਉਂਕਿ ਪੰਜਾਬ ਚ ਵੀ ਕਾਫੀ ਵੱਡੀ ਗਿਣਤੀ ਚ ਐਫਆਈਆਰ ਜਿਹੜੀਆਂ ਦਰਜ ਕੀਤੀਆਂ ਹੋਈਆਂ ਸੀ ਅਜਨਾਲੇ ਕਾਂਡ ਨੂੰ ਲੈ ਕੇ ਵੀ ਔਰ ਦੂਸਰੇ ਪਾਸੇ ਜਿਹੜੀ ਕੁੱਟ ਮਾਰ ਨੂੰ ਲੈ ਕੇ ਵੀ ਅਮਰਪਾਲ ਸਿੰਘ ਤੇ ਕਾਫੀ ਐਫਆਈਆਰਸ ਨੇ ਦੇਖੋ ਜਿਹੜੀਆਂ ਗਰਾਉਂਡਸ ਨੇ ਉੱਤੇ ਜਿੱਮੇ ਸਿਆਸੀ ਬੰਦੇ ਇੱਕ ਦੂਜੇ ਤੇ ਦੂਸਨਬਾਜ਼ੀ ਲਾਉਂਦੇ ਨੇ ਉਹਨਾਂ ਦੇ ਵਿੱਚ ਨਾ ਐਵੀਡੈਂਸ ਹੈ ਨਾ ਉਹਨਾਂ ਦੀ ਕੋਈ ਰੈਲੇਵੈਂਸ ਹੈਗੀ ਹੈ ਉਹ ਤਾਂ ਜਸਟ ਇੱਕ ਜਿਵੇਂ ਪੁਲਿਸ ਵਾਲੇ ਲਾਂਦੇ ਹੁੰਦੇ ਨੇ ਉਵੇਂ ਦੋਸ਼ ਲਾ ਲਾ ਕੇ ਉਹ ਖੰਭਾਂ ਦੀਆਂ ਡਾਰਾਂ ਬਣਾਈਆਂ ਹੋਈਆਂ ਨੇ ਤੇ ਜੀ ਉਹਦੇ ਵਿੱਚ ਕੋਈ ਕੰਟੈਂਟ ਹੈਗਾ ਕਿਉਂਕਿ ਜਿਹੜੀਆਂ ਗਰਾਉਂਡਸ ਆਫ ਡਿਟੈਂਸ਼ਨ ਨੇ ਹਰ ਵਾਰੀ ਨਵੀਆਂ ਆਉਂਦੀਆਂ ਨੇ ਜਦੋਂ ਐਕਸਟੈਂਸ਼ਨ ਕਰਨੀ ਹੁੰਦੀ ਹੈ ਜਿਹੜਾ ਐਡਵਾਈਜ਼ਰੀ ਬੋਰਡ ਹੈ 3 ਮਹੀਨੇ ਬਾਅਦ ਨਵੀਆਂ ਗਰਾਉਂਡਸ ਤੇ ਕਰਦਾ ਹੈ ਔਰ ਇਹ 6th ਐਕਸਟੈਂਸ਼ਨ ਹੈ ਸਮਝ ਲਓ ਚਾਰ ਵਾਰੀ ਪਹਿਲੇ ਐਡਵਾਈਜ਼ਰੀ ਬੋਰਡ ਨੇ ਚਾਰ ਵਾਰੀ ਨਵੀਆਂ ਗਰਾਉਂਡਸ ਲਗੀਆਂ ਨੇ ਆ ਹੁਣ ਚੇਮੀ ਵਾਰੀ ਇਹਨਾਂ ਨੇ ਹੁਣ ਕਰ ਦਿੱਤੀਆਂ ਨੇ ਤੇ ਜੇ ਉਹਨਾਂ ਦੇ ਗਰਾਉਂਡਸ ਦੇ ਵਿੱਚ ਕੋਈ ਜਾਨ ਹੈਗੀ ਹੈ ਤੇ ਤੁਸੀਂ ਐਫ ਆਰ ਦਰਜ ਕਰੋ ਤੁਸੀਂ ਪ੍ਰੀਵੈਂਟਿਵ ਕਸਟਡੀ ਸਿਕਿਓਰ ਰੱਖ ਰਹੇ ਹੋ ਜੇ ਤੁਹਾਨੂੰ ਲੱਗਦਾ ਹੈ ਕਿ ਬੰਦਾ ਕਸੂਰਵਾਰ ਹੈ ਫਿਰ ਆਰਟੀਕਲ 21 ਕਹਿੰਦਾ ਹੈ ਕਿ ਸਪੀਡਿ ਟ੍ਰਾਇਲ ਹੋਣਾ ਚਾਹੀਦਾ ਅਜੇ ਤੱਕ ਇਹਨਾਂ ਨੇ ਕਿਸੇ ਬੰਦੇ ਦੀ ਚਲਾਨ ਪੇਸ਼ ਨਹੀਂ ਕੀਤਾ ਦੱਸਾਂ ਦਾ ਉਹਨਾਂ ਦੇ ਖਿਲਾਫ ਟ੍ਰਾਇਲ ਨਹੀਂ ਚਲਾਇਆ ਜਾ ਰਿਹਾ ਅਜ਼ਨਾਲਾ 2 ਅਜ਼ਨਾਲਾ ਵੋਲੈਂਸ ਵਿੱਚ ਜਿਹੜੇ 28 ਬੰਦੇ ਨੇ ਉਹਨਾਂ ਦਾ ਚਲਾਨ ਪੇਸ਼ ਵੀ ਹੋ ਗਿਆ ਤੇ ਚਾਰਜ ਫ੍ਰੀ ਨਹੀਂ ਕਰ ਰਹੇ ਹੈਗੇ ਤੇ ਇਹ ਜਿਹੜਾ ਵਾ بڑا ਦਬਾਅ ਵਾਲੀ ਗੱਲ ਹੈ ਜਿਹੜੇ ਹੁਣ ਇਹਨਾਂ ਦੇ ਕੇਸਸ ਦਰਜ ਨੇ ਜਦੋਂ ਸੁਪਰੀਮ ਕੋਰਟ ਦਾ ਕਾਨੂੰਨ ਹੈ ਕਿ ਜਿਹੜਾ ਬੰਦਾ ਅਸੈਂਬਲੀ ਦਾ ਮੈਂਬਰ ਬਣ ਗਿਆ ਹੈ ਪਾਰਲੀਮੈਂਟ ਦੇ ਕਿਸੇ ਹਾਊਸ ਲੋਕ ਸਭਾ ਰਾਜ ਸਭਾ ਦਾ ਮੈਂਬਰ ਬਣ ਜਾਂਦਾ ਹੈ ਉਹਦੇ ਖਿਲਾਫ ਸਪੀਡੀ ਟ੍ਰਾਇਲ ਹੋਏਗਾ ਉਹਨੂੰ ਤੁਸੀਂ ਵਿਦਆਊਟ ਟ੍ਰਾਇਲ ਰੀਅਲ ਚ ਨਹੀਂ ਰੱਖ ਸਕਦੇ ਤੇ ਹੁਣ ਸੁਪਰੀਮ ਕੋਰਟ ਨੂੰ ਸੋ ਮੋਟਰ ਲੈਣਾ ਚਾਹੀਦਾ ਬੀਗ ਲਾਇਡ ਮੈਂ ਤੇ ਕਮਾਂਗਾ ਸੁਪਰੀਮ ਕੋਰਟ ਦੇ ਚੀਫ ਜਸਿਸ ਨੂੰ ਇੰਟਰਵਨ ਕਰਨਾ ਚਾਹੀਦਾ ਐਨੀ ਅਖਬਾਰਾਂ ਸਖਬਰਾਂ ਲੱਗ ਰਹੀਆਂ ਔਨ ਦਾ ਗਰਾਉਂਡ ਗੱਲ ਚੱਲ ਰਹੀ ਹੈ ਤੁਸੀਂ ਕਿਉਂ ਨਹੀਂ ਕਰ ਰਹੇ ਸੋ ਹੁਣ ਜਿਸ ਤਰੀਕੇ ਦੇ ਨਾਲ ਗੱਲ ਲੈ ਰਹੀਏ ਵੀ ਇੱਕ ਹੋਰ ਚਰਚਾ ਸੀ ਵੀ ਅਮਰਪਾਲ ਦੇ ਕੁਝ ਸਾਥੀ ਜਿਹੜੇ ਉਹ ਜੇਲ੍ਹ ਦੇ ਵਿੱਚੋਂ ਹੀ ਲੱਗ ਰਹਿਣ ਲੱਗੇ ਉਹਦਾ ਕੀ ਪੂਰਾ ਮਾਜਰਾ ਕੀ ਐ ਸੋ ਵਿੱਚ ਕਾਫੀ ਚਰਚਾ ਪਿਛਲੇ ਦਿਵਿਛੜੀ ਹੈ ਉਹਦੀ ਕੀ ਕੋਈ ਕੋਈ ਇਸ਼ੂ ਨਹੀਂ ਹੁੰਦਾ ਜੀ ਤੁਹਾਡਾ ਆਪਦੀ ਆਪਦੀ ਰੈਜ਼ੀਡੈਂਸੈਂਟ ਹੈ ਜਿੱਥੇ ਤੁਸੀਂ ਕੰਫਰਟੇਬਲ ਫੀਲ ਕਰਦੇ ਹੋ ਉੱਥੇ ਰਹਿ ਸਕਦੇ ਹੋ ਉਹ ਤਾਂ ਕੋਈ ਵੱਡੀ ਗੱਲ ਨਹੀਂ ਕੋਈ ਕਿੱਥੇ ਰਹਿ ਰਿਹਾ ਹੈ ਕਿੱਥੇ ਨਹੀਂ ਰਹਿ ਰਿਹਾ ਹੈ ਇਦਾਂ ਤਾਂ ਕਾਨੂੰਨਾਂ ਕੋਈ ਸਵਾਨੀ ਹੈਗਾ ਸੋ ਉਹ ਕੋਈ ਬੰਨੂ ਨਹੀਂ ਲੱਗਦਾ ਕੋਈ ਮੈਟਰ ਕਰਦੀ ਹੈਗੀ ਗੱਲ ਉਹ ਤਾਂ तमाम ਮੁੱਦੇ ਸੀਗੇ ਕਿਉਂਕਿ ਹਰੇਕ ਪਾਸੇ ਚਰਚਾ ਹੀ ਹੈ ਵੀ ਅੰਮ੍ਰਿਤਪਾਲ ਸਿੰਘ ਲੱਖਾਂ ਦੀ ਵੋਟ ਤੋਂ ਲੀਡ ਲੈ ਕੇ ਹੁਣ ਪਾਰਲੀਮੈਂਟ ਚ ਜਾਵੇਗਾ ਔਰ ਮੁੱਦੇ ਜਿਹੜੇ ਪੰਜਾਬ ਦੇ ਹੋ ਚੁੱਕੇਗਾ ਲੇਕਿਨ ਫਿਲਹਾਲ ਹਲਫ ਤੇ ਲਈ ਵੀ ਨਹੀਂ ਬੁਲਾਇਆ ਗਿਆ ਸੋ ਵਕੀਲ ਸੀ ਐਡਵੋਕੇਟ ਸਿਮਰਨਜੀਤ ਸਿੰਘ ਸਾਡੇ ਨਾਲ ਸੀ ਤਮਾਮ ਮੁੱਦਿਆਂ ਦੇ ਉੱਪਰ ਗੱਲਬਾਤ ਹੋਈ ਹੈ ਔਰ ਕਿਸ ਸਮੇਂ ਤੱਕ ਅਗਲੇਰੀ ਜਿਹੜੀ ਐਨਐਸਏ ਨੂੰ ਚੈਲੰਜ ਕੀਤਾ ਜਾ ਸਕਦਾ ਹੈ ਸੋ ਦੇ ਬਾਰੇ ਵੀ ਹਾਂ ਦੋਸਤੋ ਭਾਈ ਅਮਰਤਪਾਲ ਸਿੰਘ ਨੂੰ ਇੱਕ ਗੈਰ ਕਾਨੂੰਨੀ ਤਰੀਕੇ ਨਾਲ ਉਹਨਾਂ ਨੇ ਜੇਲ੍ਹ ਦੇ ਵਿੱਚ ਬੰਦ ਕੀਤਾ ਹੋਇਆ ਜਿੰਦਾ ਕੋਈ ਕਾਨੂੰਨੀ ਹੈਗਾ ਜੀ ਕਿ ਐਨ ਆਈ ਸੀ ਲੱਗਣ ਦਾ ਮਕਸਦ ਹੁੰਦਾ ਕੁਛ ਦਿਨ ਵਾਸਤੇ ਜੇਲ੍ਹ ਚ ਰਹਿਣਾ ਲੇਕਿਨ ਮੁਲਕੋਂ ਬਾਹਰ ਨਹੀਂ ਤੁਸੀਂ ਜਾ ਸਕਦੇ ਜਿੰਨੀ ਦੇਰ ਤੱਕ ਤੁਹਾਡਾ ਕੇਸ ਚੱਲਦਾ ਪਿਆ ਲੇਕਿਨ ਭਾਈ ਅਮਰਤਪਾਲ ਸਿੰਘ ਤੇ ਮੋਦੀ ਰਲਿਆ ਸਿੱਖ ਸਰਦਾਰ ਹੋਰ ਬੜੇ ਸਾਰੇ ਨੇ ਜਿਹੜੇ ਰਲੇ ਨੇ ਔਰ ਮਿਲੀ ਭਖਤ ਕਰਕੇ ਇਹਨਾਂ ਨੇ ਸਿਰਫ ਉਹਨਾਂ ਨੂੰ ਨਾ ਬਾਹਰ ਆਨ ਦਾ ਜਿਹੜਾ ਇਹ ਸਾਰਾ ਮਾਮਲਾ ਤੋਂ ਉਹਨਾਂ ਨੇ ਚਲਾਇਆ ਹੋਇਆ ਹੈ ਔਰ ਭਾਈ ਅਮਰਤਪਾਲ ਸਿੰਘ ਦਾ ਕੋਈ ਰੋਲਾ ਨਹੀਂ ਉਹ ਕਦੇ ਵੀ ਬਾਹਰ ਆ ਸਕਦਾ ਏ ਤੇ ਦੋਸਤੋ ਮੈਂ ਇਨਾ ਜਾਣਦਾ ਸੀ ਤੁਸੀਂ ਕੀ ਜਾਣਦੇ ਹੋ ਕਮੈਂਟ ਜ਼ਰੂਰ ਕਰੋ ਇਸਨਾਂ ਲਈ ਇਜਾਜ਼ਤ ਚਾਹਨੇ ਅੱਲਾਹ ਹਾਫਿਜ਼